ਗੱਲ ਫਾਜ਼ਿਲਕਾ ਦੀ ਕਰੀਏ, ਫਾਜ਼ਿਲਕਾ ਪੁਲਿਸ ਤੇ ਬੀਐਸਐਫ ਦੇ ਵੱਲੋਂ ਇੱਕ ਸਾਂਝਾ ਆਪਰੇਸ਼ਨ ਜਿਹੜਾ ਚਲਾਇਆ ਗਿਆ। ਜ਼ਮੀਨ ਜਿਹੜੀ ਪੁੱਟੀ ਗਈ ਤਾਂ ਉਸ ਵਿੱਚੋਂ ਜਿਹੜੇ ਨੇ ਲੱਖਾਂ ਦੀ ਨਕਦੀ ਬਰਾਮਦ ਹੋਈ ਹੈ, ਸੋਨੇ ਦੇ ਗਹਿਣੇ ਬਰਾਮਦ ਹੋਏ ਨੇ। ਸੋ ਫਾਜ਼ਿਲਕਾ ਪੁਲਿਸ ਦਾ ਇਹ ਸਾਂਝਾ ਆਪਰੇਸ਼ਨ ਹੈ। ਸੋ 10 ਲੱਖ ਤੋਂ ਪੌਣੇ 10 ਲੱਖ ਰੁਪਏ ਦੀ ਨਕਦੀ ਜਿਹੜੀ ਹੈ ਬਰਾਮਦ ਕੀਤੀ ਗਈ ਹੈ। ਜ਼ਮੀਨ ਪੁੱਟ ਕੇ ਸੋਨਾ, 7 ਤੋਲੇ ਸੋਨਾ ਜ਼ਬਤ ਕੀਤਾ ਗਿਆ। ਕੱਢੇ ਗਏ ਨੇ ਪੌਣੇ 10 ਲੱਖ ਰੁਪਏ, 7 ਤੋਲੇ ਸੋਨਾ ਬਰਾਮਦ ਕੀਤਾ ਗਿਆ। ਫਾਜ਼ਿਲਕਾ ਦਾ ਪਿੰਡ ਮੁਹਾਰ ਜਮਸ਼ੇਰ ਵਾਲਾ ਦਾ ਇਹ ਮਾਮਲਾ ਹੈ। ਨਸ਼ੇ ਦੇ ਕਾਲੇ ਕਾਰੋਬਾਰ ਦੇ ਨਾਲ ਜੁੜੇ ਲੋਕਾਂ ਦੇ ਘਰ ਤੇ ਛਾਪੇਮਾਰੀਆਂ ਹੋਈਆਂ ਸਨ। ਉੱਥੇ ਹੀ ਇਹ ਜਿਹੜੀ ਖਬਰ ਮਿਲੀ ਸੀ ਔਰ ਉਸ ਤੋਂ ਬਾਅਦ ਚੋਂ ਵੱਖ-ਵੱਖ ਘਰਾਂ ਤੇ ਛਾਪੇਮਾਰੀਆਂ ਔਰ ਇੱਕ ਘਰ ਦੇ ਵਿੱਚੋਂ ਉਸ ਦੀ ਜ਼ਮੀਨ ਨੂੰ ਜਦੋਂ ਪੁੱਟਿਆ ਗਿਆ ਤਾਂ ਉਸ ਵਿੱਚੋਂ ਇਹ ਨਗਦੀ ਤੇ ਨਾਲ ਹੀ ਗਹਿਣੇ ਬਰਾਮਦ ਹੋਏ ਨੇ। ਬੀਐਸਐਫ ਦੇ ਅਧਿਕਾਰੀ ਵੀ ਨਾਲ ਮੌਜੂਦ ਸਨ। ਸੋ ਉਹਨਾਂ ਦੇ ਵੱਲੋਂ ਇਹ ਸਾਂਝਾ ਆਪਰੇਸ਼ਨ, ਇੱਕ ਪਾਸੇ ਫਾਜ਼ਿਲਕਾ ਪੁਲਿਸ, ਬੀਐਸਐਫ ਦੇ ਅਧਿਕਾਰੀ ਫਾਜ਼ਿਲਕਾ ਦੇ ਪਿੰਡ ਮੁਹਾਰ ਜਮਸ਼ੇਰ ਵਾਲਾ ਦੇ ਵਿੱਚ ਪਹੁੰਚੇ, ਕਈ ਘਰਾਂ ਦੇ ਵਿੱਚ ਛਾਪੇਮਾਰੀਆਂ ਔਰ ਨਸ਼ੇ ਦੇ ਕਾਲੇ ਕਾਰੋਬਾਰ ਦੇ ਨਾਲ ਜੁੜੇ ਹੋਏ ਲੋਕ ਸਨ ਜਿਨ੍ਹਾਂ ਦੇ ਘਰ ਦੇ ਵਿੱਚ ਜਦੋਂ ਰੇਡ ਕੀਤੀ ਗਈ ਤਾਂ ਇੱਕ ਘਰ ਦੇ ਵਿੱਚੋਂ ਇਹ ਨਗਦੀ ਤੇ ਸੋਨੇ ਦੇ ਗਹਿਣੇ ਬਰਾਮਦ ਕੀਤੇ ਗਏ ਨੇ। ਜ਼ਮੀਨ ਦੇ ਅੰਦਰ ਦੱਬ ਕੇ ਰੱਖੇ ਹੋਏ ਸਨ ਇਹ ਗਹਿਣੇ ਤੇ ਨਾਲ ਹੀ ਇਹ ਨਗਦੀ। ਸੋ ਚੋਣਾਂ ਤੋਂ ਪਹਿਲਾਂ ਨਿਸ਼ਾਨ ਸਿੰਘ ਸਾਡੇ ਫਾਜ਼ਿਲਕਾ ਤੋਂ ਸਾਡੇ ਸਹਿਯੋਗੀ ਸਾਡੇ ਨਾਲ ਜੁੜੇ ਹੋਏ ਨੇ। ਨਿਸ਼ਾਨ, ਜਾਨਣਾ ਚਾਹਾਂਗੇ ਕਿਸ ਦੇ ਘਰ ਰੇਡ ਕੀਤੀ ਗਈ ਤੇ ਜਿਹੜਾ ਸੋਨਾ ਤੇ ਨਾਲ ਹੀ ਜਿਹੜੀ ਨਗਦੀ ਵੱਡੀ ਮਾਤਰਾ ਦੇ ਵਿੱਚ ਬਰਾਮਦ ਕੀਤੀ ਗਈ, ਇਸਤੇਮਾਲ ਕਿੱਥੇ ਹੋਣਾ ਸੀ, ਕੁਝ ਜਾਣਕਾਰੀ ਪੁਲਿਸ ਨੇ ਦਿੱਤੀ ਹੋਵੇ?
ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੰਜਾਬ ਪੁਲਿਸ ਅਤੇ ਬਾਰਡਰ ਸਿਕਿਉਰਿਟੀ ਫੋਰਸ BSF ਵੱਲੋਂ ਸਾਂਝੇ ਤੌਰ ਤੇ ਜਿਹੜਾ ਹੈਗਾ ਆਪਰੇਸ਼ਨ ਚਲਾਇਆ ਜਾ ਰਿਹਾ, ਜਿਸ ਦੇ ਤਹਿਤ ਸਰਹੱਦੀ ਪਿੰਡ ਮੁਹਾਰ ਜਮਸ਼ੇਰ ਵਿੱਚ ਇੱਕ ਸ਼ੱਕੀ ਵਿਅਕਤੀ ਸੀਗਾ ਜਿਸ ਦੇ ਘਰ ਰੇਡ ਕੀਤੀ ਗਈ। ਉਸ ਵਿਅਕਤੀ ਦੀ ਬਾਅਦ ਵਿੱਚ ਨਿਸ਼ਾਨਦੇਹੀ ਤੇ ਪੁਲਿਸ ਵੱਲੋਂ ਜਿਹੜੀ ਹੈਗੀ ਆ ਹੈਰੋਇਨ ਤੇ ਡਰੱਗ ਮਨੀ ਅਤੇ ਜਿਹਦੇ ਵਿੱਚ ਸੋਨਾ ਤੇ ਚਾਂਦੀ ਜਿਹੜੀ ਆ ਬਰਾਮਦ ਕੀਤੀ ਗਈ ਆ। ਪੰਜਾਬ ਪੁਲਿਸ ਵੱਲੋਂ ਜਿਹੜੀ ਬਰਾਮਦਗੀ ਕੀਤੀ ਗਈ ਆ ਉਹਦੇ ਵਿੱਚ 9.5 ਕਿਲੋਗ੍ਰਾਮ ਹੈਰੋਇਨ ਆ ਔਰ ਇਸੇ ਤਰ੍ਹਾਂ ਜਿਹੜੀ ਹੈਗੀ ਆ BSF ਦੇ ਸਹਿਯੋਗ ਦੇ ਨਾਲ 9,46,700 ਰੁਪਏ ਜਿਹੜੀ ਡਰੱਗ ਮਨੀ ਔਰ ਇਸੇ ਤਰ੍ਹਾਂ 71 ਜਿਹੜਾ ਗ੍ਰਾਮ ਹੈਗਾ ਸੋਨਾ ਤੇ ਇਸੇ ਤਰ੍ਹਾਂ 100 ਗ੍ਰਾਮ ਤੋਂ ਵੱਧ ਜਿਹੜੀ ਹੈਗੀ ਆ ਚਾਂਦੀ ਬਰਾਮਦ ਕੀਤੀ ਗਈ ਆ। ਔਰ ਇਹ ਜਿਹੜੀ ਬਰਾਮਦਗੀ ਆ ਇਹ ਖੇਤਾਂ ਦੇ ਵਿੱਚੋਂ ਪੁਲਿਸ ਵੱਲੋਂ ਕੀਤੀ ਗਈ ਆ ਜਿੱਥੇ ਇਹ ਛੁਪਾ ਕੇ ਰੱਖੀ ਹੋਈ ਸੀ।
ਗ੍ਰਿਫਤਾਰੀ ਨਿਸ਼ਾਨ?
ਇਸ ਵਿੱਚ ਅਜੇ ਤੱਕ ਪੁਲਿਸ ਵੱਲੋਂ ਜਿਹੜਾ ਹੈਗਾ ਸ਼ੱਕੀ ਵਿਅਕਤੀ ਦੀ ਜਿਹੜਾ ਨਿਸ਼ਾਨਦੇਹੀ ਦੇ ਉੱਤੇ ਬਰਾਮਦਗੀ ਕੀਤੀ ਗਈ ਆ, ਉਸ ਦੀ ਜਿਹੜਾ ਉਹ ਪੁਲਿਸ ਦੀ ਗ੍ਰਿਫਤਾਰੀ ਦੇ ਵਿੱਚ ਹੈ। ਪੁਲਿਸ ਉਸ ਕੋਲੋਂ ਕੀ ਹੋਰ ਖੁਲਾਸੇ ਕਰਵਾਉਂਦੀ ਆ, ਇਸ ਬਾਰੇ ਉਸ ਤੋਂ ਜਿਹੜੀ ਅਗਲੀ ਜਾਣਕਾਰੀ ਪੁਲਿਸ ਦੀ ਜਿਹੜੀ ਹੈਗੀ ਆ ਪੁੱਛਗਿੱਛ ਤੋਂ ਬਾਅਦ ਹੀ ਸਾਹਮਣੇ ਆ ਸਕਦੀ ਹੈ।
ਨਿਸ਼ਾਨ ਸਿੰਘ, ਕਿੰਨੇ ਲੋਕਾਂ ਦੀ ਗ੍ਰਿਫਤਾਰੀ ਇਸ ਦੌਰਾਨ ਪੁਲਿਸ ਨੇ ਕੀਤੀ ਹੈ?
ਫਿਲਹਾਲ ਪੁਲਿਸ ਵੱਲੋਂ ਇਹਦੇ ਇਸ ਮਾਮਲੇ ਦੇ ਵਿੱਚ ਇੱਕ ਸ਼ੱਕੀ ਵਿਅਕਤੀ ਨੂੰ ਜਿਹੜਾ ਹਿਰਾਸਤ ਦੇ ਵਿੱਚ ਲਿਆ ਸੀਗਾ ਔਰ ਉਸ ਦੀ ਨਿਸ਼ਾਨਦੇਹੀ ਤੇ ਜਿਹੜੀ ਆ ਬਰਾਮਦਗੀ ਕੀਤੀ ਗਈ ਆ। ਉਸ ਦੇ ਵਿੱਚ ਕੀ ਕੁਝ ਬਰਾਮਦ ਹੁੰਦਾ ਜਾਂ ਕਿੰਨੇ ਲੋਕ ਸ਼ਾਮਲ ਨੇ, ਇਹ ਜਿਹੜਾ ਪੁਲਿਸ ਦੀ ਜਾਂਚ ਚੱਲ ਰਹੀ ਆ, ਉਸ ਤੋਂ ਬਾਅਦ ਹੀ ਇਹ ਸਾਰਾ ਕੁਝ ਖੁੱਲ੍ਹ ਕੇ ਸਾਹਮਣੇ ਆਵੇਗਾ।
ਜਿਸ ਘਰ ਦੇ ਵਿੱਚੋਂ ਇਹ ਨਗਦੀ ਤੇ ਗਹਿਣੇ ਬਰਾਮਦ ਹੋਏ ਨੇ, ਉਸ ਦੇ ਘਰਦਿਆਂ ਨੇ ਕੁਝ ਇਸ ਬਾਰੇ ਆਖਿਆ ਹੋਵੇ, ਉਹਨਾਂ ਤੋਂ ਵੀ ਤਾਂ ਪੁੱਛ ਪੜਤਾਲ ਹੋਈ ਹੋਵੇਗੀ?
ਜੀ, ਹਮੇਸ਼ਾ ਪੁਲਿਸ ਜਿਹੜੀ ਹੁੰਦੀ ਆ, ਜਦੋਂ ਜਿੱਥੋਂ ਵੀ ਕੋਈ ਬਰਾਮਦਗੀ ਹੁੰਦੀ ਆ, ਉਸ ਦੇ ਵਿੱਚ ਪੁੱਛਗਿੱਛ ਬਹੁਤ ਸਾਰੇ ਵਿਅਕਤੀਆਂ ਤੋਂ ਕਰਦੀ ਆ। ਇਸੇ ਤਰ੍ਹਾਂ ਜਿਹੜਾ ਹੈਗਾ ਇਹ ਜਿਹੜਾ ਵਿਅਕਤੀ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ, ਉਸ ਦੀ ਨਿਸ਼ਾਨਦੇਹੀ ਤੇ ਬਰਾਮਦ ਕੀਤੀ ਗਈ ਆ। ਉਸ ਤੋਂ ਪੁਲਿਸ ਜਿਹੜੀ ਆ ਅਗਲੀ ਪੁੱਛਗਿੱਛ ਦੇ ਵਿੱਚ ਹੋਰ ਵੀ ਕਈਆਂ ਨੂੰ ਇਸ ਵਿੱਚ ਸ਼ਾਮਲ ਕਰ ਸਕਦੀ ਆ।
ਸ਼ੁਕਰੀਆ ਨਿਸ਼ਾਨ। ਸੋ ਨਿਸ਼ਾਨ ਸਿੰਘ ਸਾਡੇ ਫਾਜ਼ਿਲਕਾ ਤੋਂ ਸਹਿਯੋਗੀ ਸਾਡੇ ਨਾਲ ਗੱਲਬਾਤ ਕਰ ਰਹੇ ਸਨ। ਸੋ ਇੱਕ ਸ਼ੱਕੀ ਵਿਅਕਤੀ ਦੀ ਜਦੋਂ ਅਰੈਸਟ ਹੋਈ, ਉਸ ਤੋਂ ਬਾਅਦ ਚੋਂ ਉਸ ਦੀ ਨਿਸ਼ਾਨਦੇਹੀ ਦੇ ਉੱਤੇ ਇਸ ਘਰ ਦੇ ਉੱਤੇ ਛਾਪਾ ਮਾਰਿਆ ਗਿਆ। ਸੋ ਉਸ ਦੌਰਾਨ ਇਹ ਨਗਦੀ ਵੱਡੀ ਮਾਤਰਾ ਦੇ ਵਿੱਚ ਲੱਖਾਂ ਦੀ ਔਰ ਨਾਲ ਹੀ ਗਹਿਣੇ ਜਿਹੜੇ ਬਰਾਮਦ ਕੀਤੇ ਗਏ ਨੇ। ਜ਼ਮੀਨ ਦੇ ਅੰਦਰ ਦੱਬ ਕੇ ਰੱਖੇ ਹੋਏ ਸੀ ਇਹ 9.75 ਲੱਖ ਰੁਪਏ ਤੇ ਨਾਲ ਹੀ ਸੋਨੇ ਦੇ ਗਹਿਣੇ।